ਪੰਜਾਬ ਸਰਕਾਰ ਹੈ ਜੀ, ਉਹਨਾਂ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ ਜੀ, ਜੋ ਕਿ ਹੋਣਗੇ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨਿਆ। ਸੰਜੀਵ ਅਰੋੜਾ ਪਹਿਲਾਂ ਰਾਜ ਸਭਾ ਦੇ ਮੈਂਬਰ ਵੀ ਨੇ।
ਜੋ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਰਵਿੰਦ kejriwal ਨੇ ਬਕਾਇਦਾ ਬੁਲਾ ਕੇ ਅਰੋੜਾ ਜੀ ਨੂੰ ਕਿਹਾ ਕਿ ਤੁਸੀਂ ਹੁਣ ਜਿਹੜਾ ਦਿੱਲੀ ਦੀ ਥਾਂ ਪੰਜਾਬ 'ਚ ਜਾ ਕੇ ਜ਼ਿੰਮੇਵਾਰੀ ਸੰਭਾਲੋ। ਬੁਲਾ ਕੇ ਅਰੋੜਾ ਜੀ ਨੂੰ ਥਾਪੜਾ ਦਿੱਤਾ ਹੈ। ਉਸ ਮੁਤਾਬਕ ਇਹ ਲੱਗਦਾ ਕਿ ਉਹਨਾਂ ਨੂੰ ਕੋਈ ਨਾ ਕੋਈ ਕੈਬਨਿਟ ਜਾਂ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਪੰਜਾਬ 'ਚ ਦਿੱਤੀ ਜਾ ਸਕਦੀ ਹੈ। ਕੋਈ ਵੀ ਨੇਤਾ ਰਾਜ ਸਭਾ ਜਾਂ ਵਿਧਾਨ ਸਭਾ ਦੀ ਗੱਲ ਕਰੀਏ, ਉਹਦੇ ਜਾ ਕੇ ਬੈਠ ਨਹੀਂ ਜਾਂਦਾ। ਉਸ ਤੋਂ ਪਹਿਲਾਂ ਜਿਸ ਵੀ ਅਹੁਦੇ ਤੇ ਹੈ ਉਹਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਜੀ ਮਿੱਤਰਾ, ਹਾਜ਼ਰ ਹਾਂ ਤੁਹਾਡੇ ਸੱਦੇ ਤੇ। ਲਓ ਸਵਾਲ ਆਪਾਂ ਦਰਸ਼ਕਾਂ ਨੂੰ ਵੀ ਬੁਲਾਈਏ। ਸਤਿ ਸ਼੍ਰੀ ਅਕਾਲ
ਜੀ। ਸੋ ਤੁਹਾਨੂੰ ਯਾਦ ਹੀ ਹੋਣਾ ਜੀ, ਕੁਝ ਸਮਾਂ ਪਹਿਲਾਂ ਲੁਧਿਆਣੇ ਤੋਂ ਗੁਰਪ੍ਰੀਤ ਸਿੰਘ ਗੋਗੀ aamadmiparty ਦੇ ਵਿਧਾਇਕ ਦੀ ਮੌਤ ਹੋ ਗਈ ਸੀ ਤੇ ਉਹ ਸੀਟ ਖਾਲੀ ਹੋ ਗਈ ਸੀ। ਚੋਣਾਂ ਹੋਣੀਆਂ ਸੀ ਛੇ ਮਹੀਨੇ ਦੇ ਵਿੱਚ ਵਿੱਚ ਜੀ, ਤੇ ਹੁਣ ਸਰਕਾਰ ਵੱਲੋਂ, ਪੰਜਾਬ ਸਰਕਾਰ ਹੈ ਜੀ, ਉਹਨਾਂ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ ਜੀ, ਜੋ ਕਿ ਹੋਣਗੇ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨਿਆ।
ਜੀ।
ਸੰਜੀਵ ਅਰੋੜਾ ਪਹਿਲਾਂ ਰਾਜ ਸਭਾ ਦੇ ਮੈਂਬਰ ਵੀ ਨੇ ਜੀ।
ਆ ਬਿਲਕੁਲ, ਸੰਜੀਵ ਅਰੋੜਾ aamadmiparty Ludhiana ਪੱਛਮੀ ਤੋਂ ਆਪਣਾ ਉਮੀਦਵਾਰ ਲੜਨਾ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। ਪਾਰਟੀ ਦੇ ਇੱਕ ਐਮਐਲਏ ਦੀ ਅਚਾਨਕ ਜਿਹੜੀ ਗੋਲੀ ਚੱਲਣ ਨਾਲ ਉਸ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹ ਸੀਟ ਖਾਲੀ ਹੈ। ਜੇ ਤਾਂ ਆਪਾਂ ਟੈਕਨੀਕਲ ਤੌਰ ਤੇ ਕਾਨੂੰਨੀ ਨੁਕਤਾ ਨਜ਼ਰ ਦੇਖੀਏ ਤਾਂ ਜੁਲਾਈ ਤੱਕ ਇਹ ਸੀਟ ਦੀ ਇਲੈਕਸ਼ਨ ਕਿਸੇ ਵੇਲੇ ਵੀ ਹੋ ਸਕਦੀ, ਜਾਣੀ ਅਜੇ ਕਾਫੀ ਸਮਾਂ ਬਾਕੀ ਹੈ। ਪਰ ਕਿਉਂਕਿ ਹੁਣ aamadmiparty ਨੇ ਬਕਾਇਦਾ, ਵੈਸੇ ਤਾਂ ਮੀਡੀਆ 'ਚ ਇੱਕ ਦਿਨ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਕਿ ਅਰੋੜਾ ਜੀ ਜਿਹੜਾ ਹੈਗਾ ਉੱਥੋਂ ਵਿਧਾਇਕ ਦੇ ਤੌਰ ਤੇ ਉਮੀਦਵਾਰ ਹੋ ਸਕਦੇ ਆ ਆਪ ਵੱਲੋਂ, ਪਰ ਅੱਜ ਤਾਂ ਬਕਾਇਦਾ ਪਾਰਟੀ ਨੇ ਐਲਾਨ ਹੀ ਕਰ ਦਿੱਤਾ। ਜਾਣਕਾਰੀ ਮੁਤਾਬਕ ਇਹ ਹੈ ਕਿ ਆਮ ਜੋ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਰਵਿੰਦ kejriwal ਨੇ ਬਕਾਇਦਾ ਬੁਲਾ ਕੇ ਅਰੋੜਾ ਜੀ ਨੂੰ ਕਿਹਾ ਕਿ ਤੁਸੀਂ ਹੁਣ ਜਿਹੜਾ ਦਿੱਲੀ ਦੀ ਥਾਂ ਪੰਜਾਬ 'ਚ ਜਾ ਕੇ ਜ਼ਿੰਮੇਵਾਰੀ ਸੰਭਾਲੋ। ਹਾਲਾਂਕਿ ਜ਼ਾਹਰਾ ਤੌਰ ਤੇ ਕਿਹਾ ਤਾਂ ਕੁਝ ਨਹੀਂ ਗਿਆ ਕਿ ਕੈਬਨਿਟ ਮੰਤਰੀ ਬਣਾਇਆ ਜਾਏਗਾ ਤੇ ਇੱਦਾਂ ਦੀਆਂ ਪ੍ਰਸਿੱਧੀਆਂ ਕੋਈ ਹੋ ਸਕਦੀਆਂ, ਪਰ ਜੋ ਸੰਕੇਤ ਆਏ ਹੈ ਕਿ ਜਿੱਦਾਂ ਅਰਵਿੰਦ kejriwal ਨੇ ਬੁਲਾ ਕੇ ਅਰੋੜਾ ਜੀ ਨੂੰ ਥਾਪੜਾ ਦਿੱਤਾ ਹੈ, ਉਸ ਮੁਤਾਬਕ ਇਹ ਲੱਗਦਾ ਕਿ ਉਹਨਾਂ ਨੂੰ ਕੋਈ ਨਾ ਕੋਈ ਕੈਬਨਿਟ ਜਾਂ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਪੰਜਾਬ 'ਚ ਦਿੱਤੀ ਜਾ ਸਕਦੀ ਹੈ। ਇੱਕ ਤਾਂ ਇਹਦੇ ਨਾਲ ਇਹ ਸੰਕੇਤ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ 'ਚ ਰਾਜਸੀ ਖੇਤਰ ਦੇ ਅੰਦਰ ਜਾਂ ਕਹਿ ਲਈਏ ਵਜ਼ਾਰਤੀ ਖੇਤਰ ਦੇ ਅੰਦਰ ਕੋਈ ਤਬਦੀਲੀਆਂ ਦੀ ਜਿਹੜੀ ਰੱਦੋ ਬਦਲਾ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਰਹੀ ਗੱਲ ਹੈ, ਜਿਉਂ ਹੀ ਸੰਜੀਵ ਅਰੋੜਾ ਦਾ ਐਲਾਨ ਦਾ ਨਾਂ ਹੋਇਆ, ਨਾਲ ਦੀ ਨਾਲ ਹੀ ਜਿਹੜਾ ਹੈਗਾ ਇਸ ਦੇ ਉੱਤੇ ਘਮਸਾਨ ਮੱਚ ਗਿਆ। ਵਿਰੋਧੀ ਪਾਰਟੀਆਂ ਨੇ ਕਹਿਣਾ ਸ਼ੁਰੂ ਕਰਤਾ, ਦੇਖੋ ਜੀ ਅਰੋੜਾ ਸਾਹਿਬ ਦੇ ਨਾਂ ਦਾ ਐਲਾਨ ਹੋ ਗਿਆ ਤੇ ਹੁਣ ਜਿਹੜਾ ਅਰਵਿੰਦ kejriwal ਆ ਉਹਨਾਂ ਦੀ ਜਗ੍ਹਾ ਤੇ ਰਾਜ ਸਭਾ 'ਚ ਮੈਂਬਰ ਦੇ ਤੌਰ ਤੇ ਉਮੀਦਵਾਰ ਹੋਣਗੇ ਤੇ ਰਾਜ ਸਭਾ 'ਚ ਜਾ ਬੈਠਣਗੇ। ਪੰਜਾਬ ਦੇ ਵੱਲੋਂ ਕੀ ਅਧਿਕਾਰ ਹੈ ਇਹ ਕਿਹਾ ਜਾ ਰਿਹਾ ਹੈ। ਕਈ ਤਰ੍ਹਾਂ ਦੇ ਸਵਾਲ, ਇਹਦੇ ਤੇ ਸਵਾਲ ਕਿਸੇ ਇੱਕ ਪਾਰਟੀ ਵੱਲੋਂ ਨਹੀਂ, akalidal ਵੱਲੋਂ ਵੀ ਸਵਾਲ ਉਠਾਏ ਜਾ ਰਹੇ ਹੈ, congress ਵੱਲੋਂ ਵੀ ਸਵਾਲ ਉਠਾਏ ਜਾ ਰਹੇ ਹੈ, ਕੁਝ ਹੋਰ ਧਿਰਾਂ ਵੱਲੋਂ ਵੀ ਸਵਾਲ ਉਠਾਏ ਜਾ ਰਹੇ ਹੈ। ਲਗਾਤਾਰ ਇਸ ਗੱਲ ਤੇ ਇਹ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਦੇਖੋ, ਇਹਦੇ ਚੋਂ ਪੰਜਾਬ ਦੇ ਕਿਸੇ ਆਗੂ ਦੀ ਨੁਮਾਇੰਦਗੀ ਹੋਣੀ ਚਾਹੀਦੀ ਹੈ। ਕਿਉਂ ਜਿਹੜਾ ਹੈਗਾ ਇੱਕ ਪੰਜਾਬ ਦਾ ਜਿਹੜਾ ਆਲਰੇਡੀ ਪਾਰਲੀਮੈਂਟ ਮੈਂਬਰ ਆ, ਰਾਜ ਸਭਾ ਦਾ ਮੈਂਬਰ ਹੈ, ਜਿਹਨੂੰ ਪਹਿਲਾਂ ਹੀ ਤੁਸੀਂ ਕਹਿੰਦੇ ਹੋ ਕਿ ਬੜਾ ਯੋਗ ਨੇਤਾ ਦੇ ਤੌਰ ਤੇ ਉਹਨੂੰ ਰਾਜ ਸਭਾ 'ਚ ਭੇਜਿਆ ਗਿਆ, ਤੇ ਹੁਣ ਉਸ ਨੂੰ ਵਾਪਸ ਬੁਲਾਉਣ ਦੀ ਕਿਹੜੀ ਲੋੜ ਪੈ ਗਈ ਕਿ ਵਾਪਸ ਬੁਲਾ ਕੇ ਹੁਣ ਉਸ ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਲੁਧਿਆਣਾ ਤੋਂ ਆ ਕੇ ਜਿਹੜੀ ਹੈਗੀ ਆ ਐਮ ਐਲ ਏ ਦੇ ਤੌਰ ਤੇ, ਵਿਧਾਇਕ ਦੇ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੋ ਔਰ ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਰਾਜ ਸਭਾ ਦੀ ਸੀਟ ਹੈ, ਉਹ ਕਿਸੇ ਹੋਰ ਨੇਤਾ ਨੂੰ ਦਿੱਤੀ ਜਾਏਗੀ। ਹੁਣ ਇਹ ਤਾਂ ਵਿਰੋਧੀ ਪਾਰਟੀਆਂ ਦੀ ਆਵਾਜ਼ ਆ, ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਰਾ ਕੁਝ ਅਰਵਿੰਦ kejriwal ਲਈ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਇਹ ਕਹਿਣਾ ਹੈ ਕਿਉਂਕਿ ਹੁਣ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦਾ ਆਪਾਂ ਨੂੰ ਪਤਾ ਹੀ ਹੈ ਸਾਰੇ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਉੱਤੇ ਇਲੈਕਸ਼ਨ ਆ ਰਹੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਅਰਵਿੰਦ kejriwal ਦੀ ਜਿਹੜੀ ਨਜ਼ਰ ਹੈ ਹੁਣ ਰਾਜ ਸਭਾ ਦੇ ਉੱਤੇ ਹੈ। ਪਰ ਜੇ ਆਪਾਂ ਗੱਲ ਉਸ ਪਾਰਟੀ ਦੀ ਕਰੀਏ ਜਿਹੜੀ ਪਾਰਟੀ ਬਾਰੇ ਕਿਹਾ ਜਾ ਰਿਹਾ ਹੈ, ਤਾਂ ਸਪਸ਼ਟ ਤੌਰ ਤੇ ਆਮ ਆਦਮੀ ਪਾਰਟੀ ਦੇ ਵੱਖ ਵੱਖ ਬੁਲਾਰੇ ਜਿਹੜੇ ਹੈਗੇ ਆ ਉਹਨਾਂ ਵੱਲੋਂ ਲਗਾਤਾਰ ਇਸ ਮਾਮਲੇ ਤੇ ਇਨਕਾਰ ਕੀਤਾ ਜਾ ਰਿਹਾ ਕਿ ਉਹ ਜੀ ਕੋਈ ਗੱਲ ਨਹੀਂ, ਵਿਰੋਧੀ ਧਿਰਾਂ ਜਾਣਬੁੱਝ ਕੇ ਬੁਖਲਾਹਟ 'ਚ ਆ ਕੇ ਜਿਹੜਾ ਇੱਦਾਂ ਦੀਆਂ ਬਿਆਨਬਾਜ਼ੀਆਂ ਕਰ ਰਹੀਆਂ। ਅਜੇ ਤੱਕ ਕਹਿੰਦੇ ਪਹਿਲਾਂ ਇਲੈਕਸ਼ਨ ਦਾ ਅਜੇ ਐਲਾਨ ਹੀ ਨਹੀਂ ਹੋਇਆ ਬਕਾਇਦਾ ਪ੍ਰੋਪਰ ਹੈਗੀ ਚੋਣ ਕਮਿਸ਼ਨ ਵੱਲੋਂ, ਅਜੇ ਕੋਈ ਡੇਟਾਂ ਨਹੀਂ ਅਨਾਉਂਸ ਕੀਤੀਆਂ ਗਈਆਂ, ਡੇਟਾਂ ਅਨਾਉਂਸ ਹੋਣਗੀਆਂ ਉਦੋਂ ਬਾਅਦ ਦੇ ਵਿੱਚ ਆਪਾਂ ਸੰਜੀਵ ਅਰੋੜਾ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਆਉਣਗੇ। ਫੇਰ ਕਹਾਂ ਅੱਗੇ ਜਿਹੜਾ ਟੈਕਨੀਕਲ ਤੌਰ ਤੇ ਜਾਂ ਕਾਨੂੰਨੀ ਨਜ਼ਰ ਵੀ ਦੇਖੀ ਜਾਏ ਤਾਂ ਉਹ ਫੈਸਲਾ ਜਿੱਤ ਹਾਰ ਤੇ ਹੁੰਦਾ, ਜਿਹੜਾ ਤਾਂ ਉਮੀਦਵਾਰ ਜਿੱਤ ਜਾਂਦਾ ਹੈ ਉਹ ਤਾਂ ਰਾਜ ਸਭਾ ਤੋਂ ਅਸਤੀਫਾ ਦੇਗਾ ਤੇ ਫਿਰ ਜਿਹੜਾ ਹੈਗਾ ਆ ਕੇ ਪੰਜਾਬ ਵਿਧਾਨ ਸਭਾ 'ਚ ਬੈਠੇਗਾ। ਪਰ ਜੇ ਇੱਦਾਂ ਦੀ ਕੋਈ ਪ੍ਰਸਥਿਤੀ ਬਣਦੀ ਹੈ, ਆਪਾਂ ਇੱਕ ਅੰਦਾਜ਼ਾ ਲਗਾ ਰਹੇ ਹਾਂ ਕਿ ਵੋਟਰ ਕੀ ਫੈਸਲਾ ਕਰਨਗੇ ਤਾਂ ਦੇਖਿਆ ਜਾਏਗਾ ਜਦੋਂ ਇਲੈਕਸ਼ਨ ਆਉਣਗੀਆਂ।
ਜੀ
ਪਰ ਟੈਕਨੀਕਲ ਨੁਕਤੇ ਦੀ ਆਪਾਂ ਗੱਲ ਕਰਦੇ ਹਾਂ ਕਿ ਜਦ ਤੱਕ ਕੋਈ ਵੀ ਨੇਤਾ ਰਾਜ ਸਭਾ ਜਾਂ ਵਿਧਾਨ ਸਭਾ ਦੀ ਗੱਲ ਕਰੀਏ ਉਹਦੇ ਜਾ ਕੇ ਬੈਠ ਨਹੀਂ ਜਾਂਦਾ, ਉਸ ਤੋਂ ਪਹਿਲਾਂ ਜਿਸ ਵੀ ਅਹੁਦੇ ਤੇ ਹੈ ਉਹਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਹੁੰਦੀ। ਸੋ ਸੰਜੀਵ ਅਰੋੜਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਬਿਲਕੁਲ ਰਾਜ ਸਭਾ ਦੇ ਮੈਂਬਰ ਹੈ, ਪਰ ਜੇ ਲੁਧਿਆਣਾ ਦੀ ਸੀਟ ਜਿੱਤਦੇ ਹੈ ਤਾਂ ਉਸ ਤੋਂ ਬਾਅਦ ਨੌਬਤ ਆਏਗੀ ਉਹਨੂੰ ਅਸਤੀਫਾ ਦੇਣ ਦੀ।
ਜੀ
ਅਸਤੀਫਾ ਦੇਣ ਤੋਂ ਬਾਅਦ ਪਾਰਟੀ ਫੈਸਲਾ ਕਰੇਗੀ। ਪਾਰਟੀ ਹੁਣ ਸਾਫ਼ ਤੌਰ ਤੇ ਕਹਿੰਦੀ ਕਿ ਅਜਿਹਾ ਕੋਈ ਵੀ ਜਿਹੜਾ ਹੈਗਾ ਕੋਈ ਇਸ ਵੇਲੇ ਪਾਰਟੀ ਦਾ ਨਾ ਕੋਈ ਫੈਸਲਾ ਨਾ ਇਰਾਦਾ, ਬਲਕਿ ਮੈਂ ਸੁਣ ਰਿਹਾ ਸੀ ਪਾਰਟੀ ਦੇ ਇੱਕ ਆਗੂ ਕਹਿ ਰਹੇ ਸੀ ਕਿ ਅਰਵਿੰਦ kejriwal ਪੂਰੇ ਦੇਸ਼ ਦੇ ਨੇਤਾ ਹੈ, ਅਸੀਂ ਉਹਨਾਂ ਨੂੰ ਇੱਕ ਸੀਟ ਤੱਕ ਸੀਮਤ ਨਹੀਂ ਰੱਖਣਾ ਚਾਹੁੰਦੇ।
ਜੀ
ਹਾਲਾਂਕਿ ਬੀਇੰਗ ਏ ਜਰਨਲਿਸਟ ਦੇਖਿਆ ਜਾਵੇ, ਮੈਂ ਇਹਨਾਂ ਗੱਲਾਂ ਨਾਲ ਵੀ ਸਹਿਮਤ ਨਹੀਂ ਹਾਂ। ਰਾਜ ਸਭਾ ਜਾਣਾ ਇੱਕ ਸੀਟ ਦੀ ਗੱਲ ਨਹੀਂ ਹੁੰਦੀ, ਰਾਜ ਸਭਾ ਜਾਣਾ ਵੀ ਪੂਰੇ ਦੇਸ਼ 'ਚ ਉੱਥੇ ਜਾ ਕੇ ਆਪਣੀ ਪਾਰਟੀ ਵੱਲੋਂ, ਆਪਣੀ ਪਾਰਟੀ ਦੀ ਲੀਡਰਸ਼ਿਪ ਦੀ ਵਿਚਾਰਧਾਰਾ ਵੱਲੋਂ ਨੁਮਾਇੰਦਗੀ ਦੇਣੀ ਹੈ। ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਕਹਿ ਰਹੀਆਂ, ਆਪਾਂ ਬੀਇੰਗ ਏ ਜਰਨਲਿਸਟ ਜੇ ਦੇਖੀਏ ਤਾਂ ਉਹ ਵੀ ਕੋਈ ਬਹੁਤਾ ਜ਼ਮੀਨੀ ਹਕੀਕਤ ਮੁਤਾਬਕ ਦਰੁਸਤਾਂ ਜਿਹੜੀਆਂ ਹੈਗੀਆਂ ਗੱਲ ਕਰੀਏ ਆਪਾਂ ਨਹੀਂ ਫਰਮਾ ਰਹੇ। ਉਹ ਵੀ ਜਿਹੜਾ ਹੈਗਾ ਆਪਾਂ ਬਾਕੀ ਪਾਰਟੀਆਂ ਦੀ ਵੀ ਜੇ ਗੱਲ ਕਰੀਏ, ਦੇਖੋ ਇੱਥੇ ਵੱਡੇ ਵੱਡੇ ਕੱਦਾਵਰ ਆਗੂ ਡਾਕਟਰ ਮਨਮੋਹਨ ਸਿੰਘ ਪਾਰਲੀਮੈਂਟ 'ਚ ਰਾਜ ਸਭਾ ਦੇ ਮੈਂਬਰ ਰਹੇ ਆ, ਕਿੱਥੋਂ ਜਿੱਤੇ ਰਹੇ ਆ, ਉਹ ਇੱਥੋਂ ਤੱਕ ਕਿ ਜਿਹੜਾ ਹੈਗਾ ਅਸਾਮ ਤੋਂ ਵੀ ਚੋਣ ਜਿੱਤੇ ਆ।
ਜੀ
ਸੋ ਜਿਹੜੀ ਪਾਰਟੀ ਦੇ 'ਚ ਇਹ ਮਾਮਲਾ ਹੁੰਦਾ ਸੀਟਾਂ ਦਾ, ਪੰਜਾਬ 'ਚ ਆਮ ਆਦਮੀ ਪਾਰਟੀ ਨੇ ਕਿੰਨੀਆਂ ਵੋਟਾਂ, ਉਹਦੇ ਮੁਤਾਬਕ ਰਾਜ ਸਭਾ 'ਚ ਉਹਨਾਂ ਨੇ ਕਿਸ ਨੂੰ ਉਹ ਸੀਟ ਦੇ ਲਈ ਦੇਣਾ, ਅਰਵਿੰਦ kejriwal ਖੜਾ ਕਰਨਾ ਜਾਂ ਕੋਈ ਹੋਰ ਉਮੀਦਵਾਰ ਖੜਾ ਕਰਨਾ, ਇਹ ਫੈਸਲਾ ਪਾਰਟੀ ਨੇ ਕਰਨਾ। ਬਲਕਿ ਇਹ ਗੱਲ ਜ਼ਰੂਰ ਹੈ, ਜੇ ਆਪਾਂ ਕਾਨੂੰਨੀ ਨੁਕਤਾ ਨਾਲ ਦੇਖੀਏ ਤਾਂ ਕਿਸੇ ਵੀ ਪਾਰਟੀ ਕੋਲੇ ਅਧਿਕਾਰ ਹੈ ਆਪਣੇ ਉਮੀਦਵਾਰ ਨੂੰ ਕਿਸੇ ਵੀ ਸੀਟ ਦੇ ਲਈ ਜਿੱਥੇ ਉਹਨਾਂ ਦਾ ਬਹੁਮਤ ਹੈ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਉਹ ਸੀਟ ਜਿੱਤ ਸਕਦੇ ਆ, ਤਾਂ ਕਿਸੇ ਵੀ ਨੇਤਾ ਨੂੰ, ਚਾਹੇ ਅਰਵਿੰਦ kejriwal ਹੋਣ ਚਾਹੇ ਹੋਰ ਆਗੂ ਹੋਣ, ਉਹ ਨੁਮਾਇੰਦਗੀ ਦੇ ਸਕਦੇ। ਇਕੱਲਾ ਆਮ ਆਦਮੀ ਪਾਰਟੀ ਦੀ ਨਹੀਂ, ਇਹ ਦੂਜੀਆਂ ਧਿਰਾਂ ਵੀ, ਜਿੱਦਾਂ ਮੈਂ congress ਦੀ ਗੱਲ ਕੀਤੀ ਆ, ਬਾਕੀ ਪਾਰਟੀਆਂ ਵੀ, ਕੋਈ ਰਾਜਸਥਾਨ ਤੋਂ ਜਾ ਕੇ ਨੁਮਾਇੰਦਾ ਬਣ ਜਾਂਦਾ, ਕੋਈ ਕਿਸੇ ਸੂਬੇ ਤੋਂ ਜਾ ਕੇ ਬਣ ਜਾਂਦਾ। ਇਹ ਪਾਰਟੀ ਦਾ ਫੈਸਲਾ ਹੁੰਦਾ, ਉਹ ਦੇਖਦੇ ਆ ਕਿ ਕੌਮੀ ਪੱਧਰ ਤੇ ਕਿਹੜੀ ਪਾਰਟੀ ਦੇ ਆਗੂ ਨੇ ਜਾ ਕੇ ਸਾਡੀ ਨੁਮਾਇੰਦਗੀ ਕਰਨੀ ਹੈ, ਕਿਹੜਾ ਰਾਜ ਸਭਾ ਜਾਂ ਲੋਕ ਸਭਾ 'ਚ ਬੈਠ ਕੇ ਸਾਡੇ ਚੰਗੀ ਨੁਮਾਇੰਦਗੀ ਕਰ ਸਕਦਾ, ਜਿਹੜਾ ਬਾਹਰ ਆ ਕੇ ਨੁਮਾਇੰਦਗੀ ਕਰ ਸਕਦਾ। ਇਹ ਫੈਸਲੇ ਜਿਹੜਾ ਹੈਗਾ ਉਸ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ, ਪਰ ਇਹ ਪਾਬੰਦੀ ਕੋਈ ਨਹੀਂ ਹੈ ਕਿ ਕਿਸੇ ਪਾਰਟੀ ਦਾ ਨੁਮਾਇੰਦਾ ਜੇ ਆਪ ਦਾ ਕੋਲ ਸੀਟਾਂ ਹੈਗੀਆਂ ਪੰਜਾਬ ਦੇ ਅੰਦਰ, ਤਾਂ ਉਹ ਵਿਧਾਨ ਸਭਾ ਦੀ ਆਪਾਂ ਜੇ ਗੱਲ ਕਰਦੇ ਉਹਨਾਂ ਕੋਲ ਬਹੁਮਤ ਹੈਗਾ, ਤਾਂ ਆਪਣੇ ਕਿਸੇ ਵੀ ਉਮੀਦਵਾਰ ਨੂੰ ਰਾਜ ਸਭਾ ਦੇ ਲਈ ਭੇਜ ਸਕਦੇ। ਜ਼ਰੂਰੀ ਨਹੀਂ ਕਿ ਅਰਵਿੰਦ kejriwal ਜਾਣ, ਕੋਈ ਹੋਰ ਵੀ ਜਾ ਸਕਦਾ। ਪਰ ਇਹ ਆਮ ਆਦਮੀ ਪਾਰਟੀ ਦਾ ਫੈਸਲਾ ਹੈ, ਵਿਰੋਧੀ ਪਾਰਟੀਆਂ ਨੇ ਖੈਰ ਉਹਨਾਂ ਦਾ ਅਧਿਕਾਰ ਹੈ ਇਸ ਮਾਮਲੇ ਤੇ ਸਵਾਲ ਖੜੇ ਕਰਨੇ ਜਾਂ ਸਵਾਲ ਉਠਾਉਣੇ। ਜਦੋਂ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਹੀ ਸਹਿਮਤ ਨਹੀਂ ਹੈ, ਸਰਕਾਰ ਦੀ ਕਾਰਗੁਜ਼ਾਰੀ ਤੋਂ ਸਹਿਮਤ ਨਹੀਂ ਹੈ, ਤੇ ਫਿਰ ਉਹਨਾਂ ਨੂੰ ਇਸ ਗੱਲ ਦੀ ਚਿੰਤਾ ਕਿਉਂ ਹੈ ਕਿ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਕਿ ਆਮ ਆਦਮੀ ਪਾਰਟੀ ਫਲਾਣੇ ਨੂੰ ਫਲਾਣੇ ਨੂੰ ਨੁਮਾਇੰਦਗੀ ਦੇਵੇ ਜਾਂ ਕੌਣ ਰਾਜ ਸਭਾ ਜਾਣਾ ਚਾਹੀਦਾ। ਹੁਣ ਇਹਦਾ ਫੈਸਲਾ ਰਾਜ ਸਭਾ 'ਚ ਕੌਣ ਜਾਏਗਾ, ਨਾ ਤਾਂ ਖਹਿਰਾ ਸਾਹਿਬ ਦੇ ਕਹਿਣ ਤੇ ਹੋਵੇ, ਨਾ akalidal ਦੇ ਕਹਿਣ ਤੇ ਹੋਵੇ, ਤੇ ਨਾ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਤੇ ਹੋਵੇ, ਨਾ ਹੀ ਉਹ ਧਿਰਾਂ ਆਮ ਆਦਮੀ ਪਾਰਟੀ ਦੇ ਕਹਿਣ ਤੇ ਕਰਦੀਆਂ। ਸੋ ਇਹ ਫੈਸਲਾ ਆਮ ਆਦਮੀ ਦੇ ਹੱਥ 'ਚ ਹੈ ਕਿਸ ਨੂੰ ਕਿੱਥੇ ਭੇਜਣਾ ਹੈ। ਇਹ ਸੀਟਾਂ ਤੇ ਉਹਨਾਂ ਦੀ ਗਿਣਤੀ ਦੇ ਵੋਟਾਂ ਦੇ ਮੁਤਾਬਕ ਹੈ। ਜੇ ਅਰਵਿੰਦ kejriwal ਨੂੰ ਭੇਜਣਾ ਚਾਹਣਗੇ ਤਾਂ ਕੋਈ ਰੋਕ ਨਹੀਂ ਸਕਦਾ, ਜੇ ਪਾਰਟੀ ਨਹੀਂ ਭੇਜਣਾ ਚਾਹੇਗੀ ਤਾਂ ਕੋਈ ਜ਼ਬਰਦਸਤੀ ਉਹਨਾਂ ਨੂੰ ਭੇਜ ਵੀ ਨਹੀਂ ਸਕਦਾ। ਸੋ ਪਾਰਟੀ ਦੀ ਨਿਰਭਰਤਾ ਪਾਰਟੀ ਦੀ ਨਿਰਭਰ ਕਰਦਾ ਕਿ ਕਿਹੜੀ ਪਾਰਟੀ ਕਿਸ ਤਰ੍ਹਾਂ ਦੇ ਫੈਸਲੇ ਲੈਂਦੀ ਹੈ। ਕੋਈ ਪਹਿਲੀ ਵਾਰ ਨਹੀਂ, ਇਹ ਦੇਸ਼ ਦੇ ਅੰਦਰ ਬਹੁਤ ਸਾਰੇ ਆਗੂ ਹੈ ਜਿਹੜੇ ਕਿਸੇ ਸੂਬੇ ਦੀ ਹੋਰ ਦੀ ਨੁਮਾਇੰਦਗੀ ਕਰਦੇ ਹੈ। ਪੰਜਾਬ ਵਾਲਾ ਜਾ ਕੇ ਅਸਾਮ ਚੋਂ ਖੜਾ ਹੋ ਜਾਂਦਾ, ਰਾਜਸਥਾਨ ਵਾਲਾ ਜਾ ਕੇ ਜਿਹੜਾ ਹਰਿਆਣਾ ਚੋਂ ਖੜਾ ਹੋ ਜਾਂਦਾ। ਸੋ ਇਹ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹਦੇ ਮੁਤਾਬਕ ਜਿਹੜਾ ਅਧਿਕਾਰ ਹੈ, ਉਹਦੇ ਅਧਿਕਾਰਾਂ ਮੁਤਾਬਕ ਕੋਈ ਵੀ ਉਹਨੂੰ ਇਸਤੇਮਾਲ ਕਰ ਸਕਦਾ ਹੈ। ਜੀ
ਸੋ ਜਿੱਦਾਂ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਖਨੌਰੀ ਬਾਰਡਰ ਤੇ, ਤੇ ਅੱਜ ਤਰਾਨਵੇਂ ਦਿਨ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ, ਤੇ ਕੱਲ ਉਹਨਾਂ ਦਾ ਜਿਹੜਾ ਬੀਪੀ ਆ ਉਹ ਵੱਧ ਗਿਆ ਸੀ ਤੇ ਡਾਕਟਰਾਂ ਵੱਲੋਂ ਸਿਹਤ ਦੀ ਸਾਂਭ ਸੰਭਾਲ ਕਰ ਲਈ ਗਈ ਸੀ, ਪਰ ਅੱਜ ਸਵੇਰੇ ਪੰਜ ਵਜੇ ਡੱਲੇਵਾਲ ਸਾਹਿਬ ਨੂੰ ਬੁਖਾਰ ਚੜ੍ਹਦਾ, ਬੁਖਾਰ ਇੰਨਾ ਜ਼ਿਆਦਾ ਵੱਧਦਾ ਕਿ ਇੱਕ ਸੌ ਤਿੰਨ ਟੈਂਪਰੇਚਰ ਹੋ ਜਾਂਦਾ ਹੈ ਬਾਡੀ ਦਾ। ਇੱਕ ਤਾਂ ਕੁਝ ਖਾ ਪੀ ਨਹੀਂ ਰਹੇ ਜੀ ਉਹ, ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਚਿੰਤਾ ਵੀ ਜਤਾਈ ਗਈ ਹੈ ਡੱਲੇਵਾਲ ਸਾਹਿਬ ਨੂੰ ਲੈ ਕੇ ਜੀ।
ਬਿਲਕੁਲ, ਜਿੱਦਾਂ ਤੁਸੀਂ ਸਵਾਲ ਕੀਤਾ, ਜਗਜੀਤ ਸਿੰਘ ਡੱਲੇਵਾਲ ਤਰਾਨਵੇਂ ਚੁਰਾਨਵੇਂ ਦਿਨ ਹੋ ਗਏ ਉਹਨਾਂ ਨੂੰ ਲਗਾਤਾਰ ਮਰਨ ਵਰਤ ਤੇ ਬੈਠਿਆਂ। ਉਹਨਾਂ ਦੀ ਸਿਹਤ ਬੜੀ ਨਾਸਾਜ਼ ਹੈ। ਪਿਛਲੇ ਦਿਨਾਂ 'ਚ ਵੀ ਉਹਨਾਂ ਦੀ ਸਿਹਤ ਬਹੁਤ ਖਰਾਬ ਰਹੀ ਹੈ। ਸਾਰਿਆਂ ਵੱਲੋਂ, ਆਪਣੇ ਸਭ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਸੀ। ਹੁਣ ਫੇਰ ਇੱਕ ਦੋ ਦਿਨ ਤੋਂ ਉਹਨਾਂ ਦੀ ਸਿਹਤ ਜਿਹੜੀ ਹੈਗੀ ਹੈ ਵਿਗੜੀ ਹੋਈ ਹੈ। ਸਵੇਰ ਤੋਂ ਹੀ ਮੈਂ ਸੁਣ ਰਿਹਾ ਕਿ ਡੱਲੇਵਾਲ ਸਾਹਿਬ ਨੂੰ ਬੁਖਾਰ ਹੈ, ਇੱਕ ਸੌ ਤਿੰਨ ਤੋਂ ਉੱਪਰ ਬੁਖਾਰ ਹੋਣਾ, ਸਿਹਤ ਇੰਨੀ ਕਮਜ਼ੋਰ ਹੈ, ਵਾਕਈ ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਉਹਨਾਂ ਦੀ ਸਿਹਤ ਚਿੰਤਾ ਦਾ ਵੱਡਾ ਕਾਰਨ ਬਣੀ ਹੋਈ ਹੈ। ਇੱਕ ਪਾਸੇ ਤਾਂ ਸਾਰੇ ਅਸੀਂ ਦੁਆ ਕਰਦੇ ਹਾਂ, ਉਮੀਦਾਂ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਤੰਦਰੁਸਤ ਰਹਿਣੀ ਚਾਹੀਦੀ ਹੈ, ਕਿਉਂਕਿ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੀ ਵੀ ਮੀਟਿੰਗ 'ਚ ਕੇਂਦਰ ਵਾਲੀ ਹੋਏਗੀ ਉਹਦੇ 'ਚ ਬੈਠਣਗੇ, ਉਹਨਾਂ ਦਾ ਇੱਕ ਆਪਣਾ ਪ੍ਰਭਾਵ ਹੈ, ਆਪਣੀ ਉਹਨਾਂ ਦੀ ਸ਼ਖਸੀਅਤ ਹੈ, ਤਾਂ ਲਾਜ਼ਮੀ ਤੌਰ ਤੇ ਕਿਸਾਨ ਮੰਗਾਂ ਲਈ, ਉਹਨਾਂ ਮੁੱਦਿਆਂ ਲਈ ਜਿਹੜਾ ਉਹਨਾਂ ਦਾ ਵੱਡਾ ਇੱਕ ਦਬਾਅ ਬਣਦਾ ਨਜ਼ਰ ਆਉਂਦਾ ਹੈ ਜਿਹੜੀ ਮੀਟਿੰਗ 'ਚ ਉਹ ਬੈਠੇ ਹੁੰਦੇ ਆ।
ਜੀ।
ਇਹਦੇ ਦੋ ਮਾਮਲੇ ਦੇਖੋ, ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਸਿਹਤ ਦਾ ਤੰਦਰੁਸਤ ਹੋਣਾ ਤੇ ਮੀਟਿੰਗ 'ਚ ਬੈਠਣਾ, ਸ਼ਾਮਲ ਹੋਣਾ ਕਿਸਾਨੀ ਅੰਦੋਲਨ ਲਈ ਇੱਕ ਵੱਡਾ ਹੁਲਾਰਾ ਜਾਂ ਵੱਡਾ ਹੌਸਲਾ ਮਿਲਦਾ ਆਪਣੇ ਆਪ 'ਚ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਇੱਕ ਵੱਡਾ ਸਵਾਲ ਇਹ ਵੀ ਹੈ, ਜਿੱਦਾਂ ਮੈਂ ਕਿਸਾਨ ਆਗੂਆਂ ਨੂੰ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਹੁਣ ਦੇਖੋ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦੀ ਸਿਹਤ ਲਗਾਤਾਰ ਵਿਗੜਦੀ ਰਹਿੰਦੀ ਹੈ, ਉਹਦੇ ਮੱਦੇਨਜ਼ਰ ਉਹਨੇ ਸਿਹਤ ਦਾ ਧਿਆਨ ਕਰਦਿਆਂ ਘੱਟੋ ਘੱਟ ਕੇਂਦਰ ਨੂੰ ਚਾਹੀਦਾ ਹੈ ਕਿ ਜੋ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰੇ। ਐਮ ਐਸ ਪੀ ਦਾ ਮੁੱਦਾ, ਦੂਜੇ ਮੁੱਦੇ, ਉਹਨਾਂ ਮੁੱਦਿਆਂ ਦੇ ਉੱਤੇ ਕਿਉਂ ਨਹੀਂ ਸਹਿਮਤੀ ਦਿੱਤੀ ਜਾਂਦੀ? ਦੇਖੋ ਆਪਣੇ ਆਪ 'ਚ ਵੱਡਾ ਸਵਾਲ ਹੈ, ਜੇ ਕੇਂਦਰ ਇੰਨਾ ਹੀ ਸੰਜੀਦਾ ਹੈ ਕਿਸਾਨਾਂ ਦੀਆਂ ਮੰਗਾਂ ਬਾਰੇ ਜਾਂ ਉਹਨਾਂ ਡਾਇਲਾਗ ਸ਼ੁਰੂ ਕੀਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਇੰਨਾ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹੈ, ਬਜ਼ੁਰਗ ਆਗੂ ਹੈ, ਕਿਉਂ ਉਹਨਾਂ ਦੀ ਸਿਹਤ ਦਾ ਇਮਤਿਹਾਨ ਲੈ ਰਿਹਾ ਕੇਂਦਰ? ਕੇਂਦਰ ਜੇ ਡਾਇਲਾਗ ਦੇ ਵਿੱਚ ਪਿਆ ਹੀ ਹੈ, ਗੱਲਬਾਤ ਕਰਨੀ ਚਾਹੁੰਦਾ ਹੈ, ਤਾਂ ਗੱਲਬਾਤ ਦਾ ਇਹ ਅਰਥ ਨਹੀਂ ਸਮਝ ਲੱਗਦੀ ਕਿ ਪੰਦਰਾਂ ਪੰਦਰਾਂ ਦਿਨਾਂ ਬਾਅਦ, ਦਸ ਦਿਨ ਬਾਅਦ ਗੱਲਬਾਤ ਲਟਕਾਈ ਜਾਵੇ।
ਜੀ
ਜੇ ਗੱਲਬਾਤ ਕਰਨ ਦੇ ਬਾਰੇ ਸਹਿਮਤੀ ਹੈ, ਮੁੱਦੇ ਪਿਛਲੇ ਲੰਬੇ ਸਮੇਂ ਤੋਂ ਰਿੜਕੇ ਜਾ ਰਹੇ ਤਾਂ ਹੈ ਨਹੀਂ ਕੋਈ ਅਚਾਨਕ ਮੁੱਦੇ ਆਏ ਹੈ। ਇਹ ਠੀਕ ਹੈ, ਮੈਂ ਸੁਣ ਰਿਹਾ ਸੀ ਕਿਸਾਨ ਆਗੂ ਕਹਿੰਦੇ ਜੇ ਅਸੀਂ ਸਾਰੀਆਂ ਫਿਗਰ ਜਿਹੜੀਆਂ, ਸਾਰੇ ਫੈਕਟਸ ਜਿਹੜੇ ਗਏ ਕੇਂਦਰ ਵਾਲਿਆਂ ਦਿੱਤੇ ਆ, ਕੇਂਦਰ ਵਾਲੇ ਕਹਿੰਦੇ ਕਿ ਸਾਡੇ ਕੋਲੇ ਇਹ ਜਾਣਕਾਰੀ ਨਹੀਂ।
ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਜਿਹੜਾ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ ਹੋਵੇ, ਉਦਾਂ ਦੇ ਕੇਂਦਰ ਕਹਿੰਦਾ ਕਿ ਦੇਸ਼ ਦੇ ਅੰਦਰ ਕੋਈ ਕੀੜੀ ਵੀ ਚੱਲਦੀ ਹੋਵੇ, ਉਹਦੇ ਤੇ ਵੀ ਕੇਂਦਰ ਦੀ ਨਜ਼ਰ ਹੁੰਦੀ ਹੈ ਕਿ ਕਿਸ ਸੂਬੇ ਦੇ ਅੰਦਰ, ਕਿਸ ਪਿੰਡ ਦੇ ਅੰਦਰ, ਕਿਸ ਜੇ ਸ਼ਹਿਰ ਦੇ ਅੰਦਰ ਕੋਈ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਚੱਲ ਰਹੀਆਂ। ਤੇ ਜਿਸ ਕਿਸਾਨ ਅੰਦੋਲਨ ਨੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਵੱਡੀ ਲਲਕਾਰ ਭਰੀ ਹੋਵੇ, ਆਪਣੀਆਂ ਮੰਗਾਂ ਬਾਰੇ ਲਗਾਤਾਰ ਮੀਟਿੰਗਾਂ ਕੇਂਦਰ ਨਾਲ ਕੀਤੀਆਂ ਹੋਣ, ਉਹਨਾਂ ਦੇ ਸਹਿਮਤੀ ਹੋਣਾ ਜਾਂ ਨਾ ਹੋਣਾ ਵੱਖਰੀ ਗੱਲ ਹੈ, ਪਰ ਇਹ ਕਿਵੇਂ ਕਿਹਾ ਜਾ ਸਕਦਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਬਾਰੇ ਪਤਾ ਹੀ ਨਹੀਂ ਕੇਂਦਰ ਨੂੰ, ਜਾਂ ਐਮਐਸਪੀ ਦਾ ਫਾਰਮੂਲਾ ਕੀ ਹੋਣਾ ਚਾਹੀਦਾ ਹੈ? ਕੀ ਕੇਂਦਰ ਕੋਲੇ ਪਹਿਲਾਂ ਕਦੇ ਅਧਿਕਾਰੀਆਂ ਨੇ ਇਹਨਾਂ ਮੁੱਦਿਆਂ ਤੇ ਆਪਾਂ ਸਮਝਦੇ ਸਾਰੇ ਚਰਚਾ ਨਹੀਂ ਕੀਤੀ ਹੋਏਗੀ ਕਿ ਕਿਸਾਨਾਂ ਦੀਆਂ ਕੀ ਮੰਗਾਂ, ਐਮਐਸਪੀ ਕਿੱਥੋਂ ਤੱਕ ਦਿੱਤੀ ਜਾ ਸਕਦੀ ਹੈ, ਕਿੱਥੋਂ ਤੱਕ ਨਹੀਂ ਦਿੱਤੀ ਜਾ ਸਕਦੀ, ਕਰਜ਼ਾ ਮਾਫ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ, ਕਿਸਾਨਾਂ ਦੇ ਕੇਸ ਮਾਫ ਕਰਨੇ ਆ, ਮਾਫ ਨਹੀਂ ਕਰਨੇ।
ਜੀ
ਇਹ ਕੋਈ ਨਵੀਂ ਗੱਲ ਹੈ? ਕਿਉਂ ਫਿਰ ਮੀਟਿੰਗਾਂ ਦਾ ਗੇਟ ਤੇ ਗੇਟ, ਗੇਟ ਤੇ ਗੇਟ ਲਟਕਾਇਆ ਜਾ ਰਿਹਾ ਹੈ? ਮੈਂ ਸਮਝਦਾ ਆਪਣੇ ਆਪ 'ਚ ਇਹ ਵੱਡਾ ਸਵਾਲ ਹੈ।
ਜੀ
ਸਗੋਂ ਇਹ ਕੇਂਦਰ ਦੇ ਉੱਤੇ ਮੈਂ ਕਹਿੰਦਾ ਮੰਗਾਂ ਨਾਲੋਂ ਇਹ ਵੀ ਇੱਕ ਵੱਡਾ ਸਵਾਲ ਉੱਠ ਰਿਹਾ ਕਿ ਕੀ ਕੇਂਦਰ ਹੈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਇਮਤਿਹਾਨ ਲੈ ਰਿਹਾ? ਮੈਂ ਤਾਂ ਇਹ ਵੀ ਸਮਝਦਾ ਕਿ, ਕਿ ਮੈਨੂੰ ਨਹੀਂ ਪਤਾ ਕਿ ਕੇਂਦਰ ਤੇ ਜਿਹੜਾ ਕਿਸਾਨ ਆਗੂਆਂ ਵਿਚਕਾਰ ਜਿਹੜੀ ਮੀਟਿੰਗ ਹੋਈ ਮੰਗਾਂ ਦੇ ਉੱਤੇ ਲੈ ਕੇ, ਉਹਨਾਂ ਡੱਲੇਵਾਲ ਦੇ ਸਿਹਤ ਦੇ ਬਾਰੇ ਚ ਗੱਲ ਹੋਈ ਕਿ ਨਹੀਂ ਹੋਈ, ਪਰ ਜਦੋਂ ਨਵੀਂ ਤਰੀਕ ਤੈਅ ਕੀਤੀ ਗਈ ਔਰ ਤਰੀਕ ਦੇ ਜਨੇ ਦਿਨ ਦਾ ਵਕਫਾ ਪਾਇਆ ਗਿਆ, ਉਦੋਂ ਵੀ ਕਿਸਾਨ ਆਗੂਆਂ ਨੂੰ ਵੀ ਚਾਹੀਦਾ ਸੀ ਇਸ ਮਾਮਲੇ ਦੇ ਉੱਤੇ ਦਬਾਅ ਬਣਾਉਣਾ ਕਿ ਕਿਉਂ ਇੰਨਾ ਲੰਬਾ ਸਮਾਂ ਦਿੱਤਾ ਜਾ ਰਿਹਾ ਹੈ। ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ, ਇੱਕ ਦਿਨ ਬਾਅਦ ਫਿਰ ਵੀ ਮੀਟਿੰਗ ਹੋ ਸਕਦੀ ਹੈ। ਕੀ ਹੁਣ ਇਹ ਗੱਲ ਸੰਭਵ ਹੈ ਕਿ ਜੇ ਪੰਦਰਾਂ ਦਿਨਾਂ ਦੇ ਬਾਅਦ, ਦਸ ਦਿਨਾਂ ਬਾਅਦ ਕੋਈ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਸਹਿਮਤੀ ਹੋ ਜਾਏਗੀ? ਨਾ ਤਾਂ ਇਹ ਗੱਲ ਕਿਸਾਨ ਆਗੂ ਕਹਿ ਸਕਦੇ, ਨਾ ਹੀ ਕੋਈ ਕੇਂਦਰ ਦਾ ਆਗੂ ਇਸ ਗੱਲ ਤੇ ਬਿਆਨ ਦੇ ਸਕਦਾ।
ਜੀ।
ਸੋ ਇਹਦਾ ਡਾਇਲਾਗ ਗੱਲਬਾਤ ਦੇ ਵਿੱਚੋਂ ਹੀ ਗੱਲਾਂ ਮੰਗਾਂ ਨਿਕਲਣੀਆਂ ਨਾ ਕਿ ਸਹਿਮਤੀ ਬਣਦੀ ਹੈ ਕਿ ਨਹੀਂ ਬਣਦੀ। ਕਿਉਂ ਲਟਕਾਇਆ ਜਾ ਰਿਹਾ ਹੈ ਕੇਂਦਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ? ਪਹਿਲਾਂ ਤਾਂ ਸਾਲ ਤੋਂ ਬੈਠੇ ਹੈ, ਸੱਤ ਸੌ ਅੱਠ ਸੌ ਪੰਜਾਬ ਦੇ ਹੋਰ ਕਿਸੇ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿਧਾਨ ਸਭਾ, ਜਿਹੜਾ ਇੱਕ ਰਿਕਾਰਡ ਦੀ ਗੱਲ ਹੈ, ਇਹ ਕੋਈ ਵਿਰੋਧੀਆਂ ਤੇ ਦੋਸ਼ ਲਾਉਣ ਵਾਲਾ ਮਾਮਲਾ ਨਹੀਂ ਹੈ। ਮੁੱਖ ਮੰਤਰੀ ਭਗਵੰਤ ਮਾਨ ਜੇ ਵਿਧਾਨ ਸਭਾ 'ਚ ਗੱਲ ਕਹਿ ਰਹੇ ਹੈ ਕਿ ਅੱਠ ਸੌ ਤੋਂ ਉੱਪਰ ਕਿਸਾਨ ਸ਼ਹਾਦਤ ਦੇ ਚੁੱਕੇ ਆ, ਮੌਤਾਂ ਹੋ ਚੁੱਕੀਆਂ ਅੰਦੋਲਨ ਦੇ ਚੱਲਦਿਆਂ, ਸੈਂਕੜੇ ਮੌਤਾਂ ਉਦੋਂ ਹੋਈਆਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ, ਤੇ ਹੁਣ ਕਿੰਨੀਆਂ ਮੌਤਾਂ ਹੋ ਗਈਆਂ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ। ਫਿਰ ਪੰਜਾਬ ਤੇ ਦੇਸ਼ ਦੇ ਕਿਸਾਨਾਂ ਦਾ ਇਮਤਿਹਾਨ ਲੈ ਰਿਹਾ ਹੈ। ਔਰ ਇਹ ਵੀ ਕਿਹਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਖਾਸ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਸ਼ਾਇਦ ਮੇਰੀ ਤਪੱਸਿਆ 'ਚ ਕੋਈ ਕਸਰ ਰਹੇਗੀ। ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ, ਉਹ ਕਹਿੰਦੇ ਲੱਗਦਾ ਹੈ ਕਿ ਜਿਹੜੀਆਂ ਹੋਰ ਕਿਸਾਨਾਂ ਦੀਆਂ ਮੌਤਾਂ ਹੋਣੀਆਂ ਉਹਦੇ ਨਾਲ ਤਪੱਸਿਆ ਪੂਰੀ ਹੋਏਗੀ। ਕਿੱਦਾਂ ਤਪੱਸਿਆ ਪੂਰੀ ਹੋਏਗੀ, ਤਪੱਸਿਆ 'ਚ ਕਸਰ ਕਿਉਂ ਰਹੇਗੀ? ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ modi ਤੇ ਸਵਾਲ ਉਠਾਏ ਹੈ। ਹੁਣ ਮੁੱਖ ਮੰਤਰੀ ਤਾਂ ਡਾਇਲਾਗ 'ਚ ਹੈ ਨਹੀਂ, ਡਾਇਲਾਗ ਤਾਂ ਕਿਸਾਨ ਜਥੇਬੰਦੀਆਂ ਕਰ ਰਹੀਆਂ, ਕਿਸਾਨ ਆਗੂ ਕਰ ਰਹੇ ਆ। ਆਖਿਰ ਇਹ ਗੱਲਬਾਤ ਲਟਕਾਈ ਕਿਉਂ ਜਾ ਰਹੀ ਹੈ?
ਸਾਰਾ ਦੇਸ਼ ਜਾਣਦਾ, ਸਾਰੇ ਦੇਸ਼ ਦੇ ਕਿਸਾਨ ਜਾਣਦੇ ਆ, ਜਥੇਬੰਦੀਆਂ ਜਾਣਦੀਆਂ, ਮਾਹਰ ਜਾਣਦੇ ਆ, ਅਖਬਾਰਾਂ ਭਰੀਆਂ ਪਈਆਂ, ਮੀਡੀਆ ਭਰਿਆ ਪਿਆ ਚਰਚਾ ਦੇ ਨਾਲ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸਵਾਮੀਨਾਥਨ ਰਿਪੋਰਟ ਦੀ ਗੱਲ ਕਰ ਲਓ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰ ਲਓ, ਐਮਐਸਪੀ ਦੀ ਗੱਲ ਕਰ ਲਓ, ਫਸਲੀ ਵਿਭਿੰਨਤਾ ਦੀ ਗੱਲ ਕਰ ਲਓ। ਕਿਹੜਾ ਮਾਮਲਾ ਜਿਹੜਾ ਹੁਣ ਤੱਕ ਚਿੱਥਿਆ ਨਹੀਂ ਗਿਆ ਜਾਂ ਜਿਹਦੇ ਮਾਮਲੇ ਤੇ ਬਹਿਸ ਨਹੀਂ ਹੋਈ? ਕਿਉਂ ਫੇਰ ਆਖਰਕਾਰ ਜੇ ਕੇਂਦਰ ਨੇ ਗੱਲ ਕੋਈ ਪ੍ਰਵਾਨ ਹੀ ਕਰਨੀ ਹੈ ਤਾਂ ਉਹਦੇ ਲਈ ਤਰੀਕ ਤੇ ਤਰੀਕ ਕਿਉਂ ਦਿੱਤੀ ਜਾ ਰਹੀ ਹੈ? ਕੇਂਦਰ ਕਿਉਂ ਨਹੀਂ ਜਿਹੜਾ ਹੈਗਾ ਗੱਲਬਾਤ ਦੀ ਮੇਜ਼ ਤੇ ਬੈਠਦਾ? ਇੱਕ ਮੀਟਿੰਗ, ਦੋ ਮੀਟਿੰਗ ਹੋ ਸਕਦਾ, ਚਲੋ ਦੋ ਦਿਨ ਦਾ, ਇੱਕ ਦਿਨ ਦਾ ਗੈਪ ਪਾ ਕੇ ਗੱਲਬਾਤ ਹੋ ਸਕਦੀ ਹੈ।
ਜੀ
ਪੰਦਰਾਂ ਪੰਦਰਾਂ ਦਿਨਾਂ ਦਾ ਗੈਪ, ਔਰ ਜਗਜੀਤ ਸਿੰਘ ਡੱਲੇਵਾਲ ਬਜ਼ੁਰਗ ਆਗੂ ਜਿਹੜੇ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹੈ, ਫਿਰ ਆਪਾਂ ਉਹਨਾਂ ਦਾ ਇਮਤਿਹਾਨ ਲੈ ਰਹੇ ਹਾਂ ਨਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਹੈਗਾ ਕੇਂਦਰ ਨੂੰ ਚਾਹੀਦਾ ਹੈ ਕਿ ਗੱਲਬਾਤ ਜਿਹੜੀ ਹੈਗੀ ਹੈ ਉਹਦੀ ਤਰੀਕ ਦੇ ਪਿੱਛੇ ਵੀ ਰੱਖੀ ਹੈ, ਗੱਲਬਾਤ ਦੀ ਤਰੀਕ ਅੱਗੇ ਲਿਆਂਦੀ ਜਾਵੇ ਔਰ ਜਗਜੀਤ ਸਿੰਘ ਡੱਲੇਵਾਲ ਨੂੰ ਉਸ ਗੱਲਬਾਤ 'ਚ ਬਹਾਇਆ ਜਾਵੇ ਔਰ ਕਿਸਾਨਾਂ ਦਾ ਮਾਮਲਾ ਨਿਪਟਾਇਆ ਜਾਵੇ। ਜੇ ਕਿਸਾਨਾਂ ਦਾ ਮਾਮਲਾ ਨਿਪਟਾਇਆ ਜਾਏ, ਡੱਲੇਵਾਲ ਸਾਹਿਬ ਨੇ ਸਾਫ਼ ਕਹਿ ਦਿੱਤੀ ਗੱਲ। ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ ਕਿ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਮੈਂ ਮਰਨ ਵਰਤ ਨਹੀਂ ਛੱਡਾਂਗਾ। ਜੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਣਗੀਆਂ, ਡੱਲੇਵਾਲ ਸਾਹਿਬ ਮਰਨ ਵਰਤ ਛੱਡਣਗੇ ਨਹੀਂ, ਤਾਂ ਫਿਰ ਅਸੀਂ ਉਹਨਾਂ ਦੀ ਚਿੰਤਾ ਦਾ ਸਿੱਧਾ ਪ੍ਰਗਟਾਵਾ ਕੇਵਲ ਲਫ਼ਜ਼ਾਂ ਨਾਲ ਹੀ ਕਰਦੇ ਹਾਂ। ਫਿਰ ਅਸੀਂ ਜ਼ਮੀਨੀ ਹਕੀਕਤਾਂ ਤੋਂ ਦੂਰ ਦੀ ਗੱਲ ਕਰ ਰਹੇ ਹਾਂ। ਜਿਹਨੂੰ ਵੀ ਡੱਲੇਵਾਲ ਦੀ ਸਿਹਤ ਦੀ ਚਿੰਤਾ ਦਾ ਫਿਕਰ ਹੈ, ਚਿੰਤਾ ਹੈ, ਤਾਂ ਡਾਇਲਾਗ ਫੌਰੀ ਤੌਰ ਤੇ ਸ਼ੁਰੂ ਕਰਨਾ ਚਾਹੀਦਾ ਹੈ ਔਰ ਐਮਐਸਪੀ ਦੇ ਦੂਜੇ ਮੁੱਦਿਆਂ ਤੇ ਕੇਂਦਰ ਤੇ ਕਿਸਾਨਾਂ ਵਿਚਕਾਰ ਜਿਹੜਾ ਡਾਇਲਾਗ ਚੱਲ ਰਿਹਾ, ਗੱਲਬਾਤ ਹੈ, ਉਹ ਨਿਪਟਾਈ ਜਾਣੀ ਚਾਹੀਦੀ ਹੈ। ਇਮਤਿਹਾਨ ਬਹੁਤ ਲਿਆ ਗਿਆ, ਹੋਰ ਇਮਤਿਹਾਨ ਨਹੀਂ ਲਿਆ ਜਾਣਾ ਚਾਹੀਦਾ।
ਜੀ
ਕਿਸੇ ਸਿਆਣੇ ਨੇ ਕਿਹਾ ਕਿ ਜ਼ਿੰਦਗੀ 'ਚ ਇਮਤਿਹਾਨ ਤਾਂ ਇੱਕ ਵਾਰੀ ਦਿੱਤਾ ਜਾਵੇ ਉਹੀ ਬਹੁਤ ਹੁੰਦਾ, ਬਾਰ-ਬਾਰ ਇਮਤਿਹਾਨ ਨਹੀਂ ਲਿਆ ਜਾਣਾ ਚਾਹੀਦਾ। ਸੋ ਕੇਂਦਰ ਕਿਉਂ ਕਿਸਾਨਾਂ ਦਾ, ਸਮੁੱਚੇ ਕਿਸਾਨੀ ਦਾ ਇਮਤਿਹਾਨ ਲੈ ਰਿਹਾ? ਇਹ ਡਾਇਲਾਗ ਸ਼ੁਰੂ ਹੋ ਕੇ ਕਿਸੇ ਨਿਬੇੜੇ ਲੱਗਣੀ ਚਾਹੀਦੀ ਹੈ ਗੱਲ। ਜੇ ਆਪਾਂ ਇਦਾਂ ਹੀ ਗੱਲ ਲਟਕਾਉਂਦੇ ਰਹਾਂਗੇ, ਕੱਲ੍ਹ ਨੂੰ ਹੋਰ ਸਮੱਸਿਆਵਾਂ ਖੜੀਆਂ ਹੋਣਗੀਆਂ। ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਹੈ ਤੇ ਇਹਦੇ ਨਾਲ ਹੋਰ ਕਿਸਮ ਦੀ ਸਮੱਸਿਆ ਖੜੀ ਹੋਏਗੀ। ਸੋ ਸਾਰਿਆਂ ਦੀ ਜਿੱਥੇ ਚਿੰਤਾ, ਉੱਥੇ ਅਸੀਂ ਫੌਰੀ ਤੌਰ ਤੇ ਆਪਣੇ ਜਿਹੜੇ ਜਰਨਲਿਸਟ ਦੇ ਤੌਰ ਤੇ ਵੀ, ਪੰਜਾਬੀਆਂ ਦੇ ਤੌਰ ਤੇ ਵੀ, ਕੇਂਦਰ ਜਿਹੜਾ ਹੈਗਾ ਜਿਸ ਤਰੀਕੇ ਨਾਲ ਪੰਜਾਬ ਨਾਲ ਡਾਇਲਾਗ ਕਰ ਰਿਹਾ ਮੰਗਾਂ ਦੇ ਬਾਰੇ ਚ, ਗੱਲਾਂ ਦੇ ਬਾਰੇ ਚ, ਉਹ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਫੌਰੀ ਤੌਰ ਤੇ ਮਾਮਲੇ ਨਿਬੜਨੇ ਚਾਹੀਦੇ ਹੈ। ਕੋਈ ਨਾ ਕੋਈ ਗੱਲ ਸਿਰੇ ਲੱਗਣੀ ਚਾਹੀਦੀ ਇਹਨਾਂ ਮੁੱਦਿਆਂ ਦੇ, ਕਿਉਂਕਿ ਹੁਣ ਕੋਈ ਅਜਿਹੀ ਗੱਲ ਨਹੀਂ ਜਿਹੜੀ ਨਾ ਤਾਂ ਕੇਂਦਰ ਨੂੰ ਸਮਝ 'ਚ ਨਾ ਆ ਰਹੀ ਹੋਵੇ ਤੇ ਨਾ ਹੀ ਕਿਸਾਨਾਂ ਨੂੰ ਪਤਾ ਹੋਵੇ ਕਿ ਕੇਂਦਰ ਦੀ ਕੀ ਅਪਰੋਚ ਹੈ। ਦੋਨੇ ਤਰ੍ਹਾਂ ਇੱਕ ਦੂਜੇ ਬਾਰੇ ਬਾਖੂਬੀ ਜਾਣਦੀਆਂ ਕਿ ਕੇਂਦਰ ਦੀ ਕੀ ਅਪਰੋਚ ਹੈ, ਕਿਸਾਨਾਂ ਦੀ ਕੀ ਅਪਰੋਚ ਹੈ। ਫਿਰ ਜੇ ਮਾਮਲਾ ਨਿਬੇੜਨਾ ਹੈ ਤਾਂ ਫਿਰ ਸਪਸ਼ਟ ਤੌਰ ਤੇ ਗੱਲਬਾਤ ਦੀ ਮੇਜ਼ ਕੇ ਤੇ ਆ ਕੇ ਸਾਫ਼ ਦਿਲ ਨਾਲ ਮਾਮਲਾ ਨਿਬੇੜਿਆ ਕਿਉਂ ਨਹੀਂ ਜਾਂਦਾ? ਸੋ ਵੱਡਾ ਸਵਾਲ ਤਾਂ ਮਾਮਲਾ ਨਿਬੇੜਨ ਦਾ ਹੈ।
ਡੱਲੇਵਾਲ ਦੀ ਸਿਹਤ ਵੀ ਉਸੇ ਬਲ ਨਾਲ ਹੀ, ਉਸੇ ਮਾਮਲੇ ਨਾਲ ਹੀ ਜੁੜੀ ਵੀ ਹੈ। ਡੱਲੇਵਾਲ ਸਾਹਿਬ ਦੀ ਸਿਹਤ ਆਪਣੇ ਆਪ ਹੀ ਤੰਦਰੁਸਤ ਹੋਏਗੀ ਜੇਕਰ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਉਹ ਤਾਂ ਐਮਐਸਪੀ ਦੀ ਗੱਲ ਮੰਨਦਿਆਂ ਸਾਰ ਹੀ ਡੱਲੇਵਾਲ ਸਾਹਿਬ ਦਾ ਛਾਲ ਮਾਰ ਕੇ ਮੰਜੇ ਤੋਂ ਉੱਠ ਖੜਨਗੇ, ਤਿਆਰ ਹੋ ਜਾਣਗੇ, ਕਾਇਮ ਹੋ ਜਾਣਗੇ। ਸੋ ਗੱਲਾਂ ਮੰਨੀਆਂ ਜਾਣ, ਐਮਐਸਪੀ ਦੂਜੇ ਮੁੱਦਿਆਂ ਤੇ ਸਹਿਮਤੀ ਹੋਵੇ, ਡੱਲੇਵਾਲ ਸਾਹਿਬ ਦੀ ਸਿਹਤ ਜੇ ਆਪਾਂ ਕਹਿ ਰਹੇ ਹਾਂ ਇੱਕ ਸੌ ਤਿੰਨ ਬੁਖਾਰ ਵੀ ਟੁੱਟ ਜਾਏਗਾ, ਸਿਹਤ ਵੀ ਤੰਦਰੁਸਤ ਹੋ ਜਾਏਗੀ। ਵੱਡੀ ਗੱਲ ਇਹੀ ਹੈ ਕਿ ਜਿਹੜੀ ਗੱਲ ਨੂੰ ਲੈ ਕੇ, ਜਿਹੜੇ ਮੁੱਦੇ ਨੂੰ ਲੈ ਕੇ ਅੱਜ ਆਪਾਂ ਤਰਾਨਵੇਂ ਚੁਰਾਨਵੇਂ ਦਿਨਾਂ ਦੀ ਗੱਲ ਤਾਂ ਕਰ ਰਹੇ ਹਾਂ ਕਿ ਮਰਨ ਵਰਤ ਤੇ ਬੈਠਾ ਜਿਹੜਾ ਬਜ਼ੁਰਗ ਆਗੂ ਚੁਰਾਨਵੇਂ ਦਿਨਾਂ ਤੋਂ ਮਰਨ ਵਰਤ ਲਈ ਬੈਠਾ ਹੈ, ਇੱਕ ਆਪਣੇ ਜਿਹੜੀ ਪਗੜੀ ਨੂੰ ਲੜ ਨੂੰ ਗੰਢ ਦੇ ਕੇ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਮੈਂ ਮਰਨ ਵਰਤ ਨਹੀਂ ਛੱਡਾਂਗਾ, ਉਸ ਮੁੱਦੇ ਤੇ ਚਿੰਤਾ ਹੋਣੀ ਚਾਹੀਦੀ ਹੈ।
ਜੀ
ਡੱਲੇਵਾਲ ਸਾਹਿਬ ਦੀ ਸਿਹਤ ਉਸ ਮੁੱਦੇ ਨਾਲ ਹੀ ਜੁੜੀ ਵੀ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਕਈ ਇਲਜ਼ਾਮ ਲੱਗੇ ਨੇ ਤੇ ਹੁਣ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਖਿਲਾਫ ਜਿਹੜੇ ਇਲਜ਼ਾਮ ਲੱਗੇ ਨੇ, ਮੇਰੇ ਤੇ ਇਲਜ਼ਾਮ ਲੱਗੇ ਨੇ, ਜੇ ਉਹ ਸੱਚ ਹੁੰਦੇ ਨੇ ਤਾਂ ਮੈਂ ਸਭ ਕੁਝ ਛੱਡ ਦੂੰਗਾ ਜੀ।
ਆਪਾਂ ਅਕਸਰ ਜਦੋਂ ਕਿਸਾਨਾਂ ਦੀ ਗੱਲ ਕਰਦੇ ਹਾਂ, akalidal ਦੀ ਪੰਥਕ ਮੁੱਦਿਆਂ ਦੀ ਗੱਲ ਕਰਦੇ ਹਾਂ, ਇਹ ਗੱਲ ਦੋਨਾਂ ਧਿਰਾਂ 'ਚ ਬੜੀ ਸਾਂਝੀ ਹੈ। ਘਮਸਾਨ ਸ਼ਬਦ ਦੋਨਾਂ ਧਿਰਾਂ ਲਈ ਹੈ। ਕਿਸਾਨਾਂ ਦੇ ਮੁੱਦਿਆਂ ਤੇ ਘਮਸਾਨ ਮਚਿਆ ਹੋਇਆ, ਪੰਥਕ ਤੇ ਅਕਾਲੀ ਮੁੱਦਿਆਂ ਤੇ ਘਮਸਾਨ ਮਚਿਆ ਹੋਇਆ। ਇੱਕ ਦਿਨ ਕੋਈ ਇੱਕ ਆਗੂ ਬੋਲ ਦਿੰਦਾ, ਫਿਰ ਉਸ ਤੋਂ ਬਾਅਦ ਉਸਦਾ ਬਿਆਨ ਆ ਜਾਂਦਾ। ਹੁਣ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਆ, ਉਹਨਾਂ ਨੇ ਫੇਰ ਇਹ ਗੱਲ ਕਹੀ ਹੈ, ਕਹਿੰਦੇ ਮੇਰੇ ਖਿਲਾਫ ਝੂਠੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਕਹਿੰਦੇ ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਆ, ਅਗਰ ਇੱਕ ਵੀ ਸਾਬਤ ਹੋ ਜਾਏ ਤਾਂ ਮੈਂ ਸਭ ਕੁਝ ਛੱਡ ਕੇ ਘਰੇ ਬੈਠ ਜਾਵਾਂਗਾ, ਪਾਸੇ ਹੋ ਜਾਵਾਂਗਾ। ਹੁਣ ਇਹਦਾ ਜਵਾਬ ਕੌਣ ਦੇਗਾ? ਗਿਆਨੀ ਹਰਪ੍ਰੀਤ ਸਿੰਘ ਜੀ, ਕੌਣ ਦੇਗਾ ਜਵਾਬ ਤੁਹਾਡੇ ਸਵਾਲਾਂ ਦਾ? ਸਿੰਘ ਸਾਹਿਬ ਦੇਣਗੇ। ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਸਿੰਘ ਸਾਹਿਬ, ਜਿਹੜੇ ਕਦੇ ਕਦੇ ਬਾਹਰ ਆ ਕੇ ਗੱਲ ਕਰਦੇ ਆ, ਫਿਰ ਉਸ ਤੋਂ ਬਾਅਦ ਬਹੁਤ ਸਾਰਾ ਪਾਣੀ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ, ਪੁਲਾਂ ਹੇਠ ਦੀ ਨਿਕਲ ਜਾਂਦਾ, ਫਿਰ ਇੱਕ ਸਵਾਲ ਉੱਠਦਾ, ਫਿਰ ਬਹੁਤ ਸਾਰਾ ਪਾਣੀ ਪੁਲਾਂ ਹੇਠ ਦੀ ਨਿਕਲ ਜਾਂਦਾ। ਇਹ ਵਰਤਾਂਤ ਕਿੰਨਾ ਚਿਰ ਜਾਰੀ ਰਹੇਗਾ? ਆਖਰ ਮਾਮਲਾ ਜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾਲ ਜੁੜਿਆ ਹੋਇਆ ਤਾਂ ਉਹਨਾਂ ਨੂੰ ਸੰਗਤ ਅੱਗੇ, ਪੰਥ ਅੱਗੇ ਆ ਕੇ ਗੱਲ ਸਪਸ਼ਟ ਕਰਨੀ ਚਾਹੀਦੀ ਹੈ। ਗੱਲ ਪ੍ਰਵਾਨ ਹੋ ਸਕਦੀ ਹੈ ਤਦ ਵੀ ਜੇ ਇਹੀ ਮੰਨਿਆ ਜਾ ਸਕਦਾ ਕਿ akalidal ਠੀਕ ਕਰ ਰਿਹਾ ਹੈ। akalidal ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਭਰਤੀ ਦੇ ਮੁੱਦੇ ਤੇ ਅਸੀਂ ਠੀਕ ਕਰ ਰਹੇ ਹਾਂ, ਭਰਤੀ ਪ੍ਰਕਿਰਿਆ ਠੀਕ ਹੈ। ਉਹ ਕਹਿੰਦੇ ਅਕਾਲ ਤਖਤ ਸਾਹਿਬ ਨੂੰ ਅਸੀਂ ਨਤਮਸਤਕ ਹਾਂ, ਸਿੰਘ ਸਾਹਿਬ ਦਾ ਪੂਰਾ ਸਤਿਕਾਰ ਕਰਦੇ ਹਾਂ। ਇਹਨਾਂ ਸਾਰੇ ਮੁੱਦਿਆਂ ਤੇ ਜੇ akalidal ਠੀਕ ਹੈ, ਦਰੁਸਤੀ ਕਰ ਰਿਹਾ, ਤਾਂ ਫਿਰ ਸਿੰਘ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਕਿ akalidal ਇਸ ਵੇਲੇ ਦਰੁਸਤੀ ਨਾਲ ਚੱਲ ਰਿਹਾ, ਇਸ ਮਾਮਲੇ 'ਚ ਕੋਈ ਹੋਰ ਦਖਲਅੰਦਾਜ਼ੀ ਦੀ ਲੋੜ ਨਹੀਂ। ਕਿਉਂਕਿ ਅੱਜ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਹੀ ਹੈ ਗੱਲ, ਉਹਨਾਂ ਨੇ ਇਹ ਵੀ ਕਹਿਤੀ ਹੈ, ਕਹਿੰਦੇ ਦੇਖੋ ਜੀ akalidal ਦਾ ਕੀ ਹੈ, ਜਿੱਦਾਂ ਦੀਆਂ ਸਥਿਤੀਆਂ ਬਣੀਆਂ ਹੈ, ਇਹ ਤਾਂ ਕੱਲ੍ਹ ਨੂੰ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨੂੰ ਵੀ ਘਰ ਨੂੰ ਤੋਰ ਸਕਦੇ ਆ, ਹੁਣ ਵੱਡਾ ਸਵਾਲ ਹੈ, ਔਰ ਇਹ ਸਵਾਲ ਕਿਸ ਵੱਲੋਂ ਉਠਾਇਆ ਜਾ ਰਿਹਾ ਹੈ? ਜਿਹੜੇ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ। ਇਸ ਕਰਕੇ ਜਰਨਲਿਸਟ ਦੇ ਤੌਰ ਤੇ ਆਪਾਂ ਨੂੰ ਨੋਟਸ ਲੈਣਾ ਬਣਦਾ ਹੈ ਕਿ ਜੇ ਕੋਈ ਇਹੋ ਜਿਹੀ ਹਸਤੀ ਇਸ ਮੁੱਦੇ ਤੇ ਸਵਾਲ ਉਠਾਉਂਦੀ ਹੈ ਤਾਂ ਸਵਾਲ ਦਾ ਨੋਟਸ ਲੈਣਾ ਵੀ ਬਣਦਾ ਹੈ ਕਿ ਆਖਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਇਦਾਂ ਦਾ ਸਵਾਲ ਕਿਉਂ ਉੱਠਿਆ? ਜੇ ਉੱਠਿਆ ਤਾਂ ਫਿਰ ਇਸ ਦਾ ਜਵਾਬ ਕੌਣ ਦੇਗਾ? ਪ੍ਰਸਥਿਤੀਆਂ ਕੀ ਹੈ? ਸਥਿਤੀਆਂ ਕੌਣ ਸਪਸ਼ਟ ਕਰੇਗਾ? ਅਕਾਲੀ ਦਲ ਕਹਿੰਦੇ ਅਸੀਂ ਦਰੁਸਤ ਕਰ ਰਹੇ ਹਾਂ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੇ ਆ। ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਵਿਰੋਧੀ ਹੈ ਉਹ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਦੇ ਆਏ ਦਿਨ ਕੋਈ ਨਾ ਕੋਈ ਨਵਾਂ ਇਲਜ਼ਾਮ ਲਾ ਦਿੰਦੇ ਆ। ਜੇ ਸਾਰੇ ਮਾਮਲੇ 'ਚ ਇੱਕ ਹੋਰ ਧਿਰ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਆ, ਉਹਨਾਂ ਵੱਲੋਂ ਅਜੇ ਤੱਕ ਕੋਈ ਇਸ ਮਾਮਲੇ 'ਚ ਗੱਲ ਨਹੀਂ ਕੀਤੀ ਗਈ। ਕਾਰਜਕਾਰੀ ਪ੍ਰਧਾਨ ਹੈ ਉਹ, ਹੋ ਸਕਦਾ ਇੱਕ ਦਿਨ ਦੀ ਮੀਟਿੰਗ ਹੋਵੇ ਤਾਂ ਉਦੋਂ ਕੋਈ ਨਾ ਕੋਈ ਬਿਆਨ ਦੇਣਾ, ਉਹ ਕੋਈ ਗੱਲ ਨਹੀਂ ਕਰਦੇ। ਤੇ ਸਿੰਘ ਸਾਹਿਬ ਜਿਹੜਾ ਇਸ ਮਾਮਲੇ ਤੇ ਕੋਈ ਟਿੱਪਣੀ ਕਰਨ ਨੂੰ ਤਿਆਰ ਨਹੀਂ। ਹੁਣ ਇੱਕ ਹੋਰ ਧਿਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ, ਉਹ ਦੋਨੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਵੀ ਤੇ ਸੱਤ ਮੈਂਬਰੀ ਕਮੇਟੀ ਤੋਂ ਵੀ ਘਰ ਜਾ ਕੇ ਬੈਠ ਗਏ ਹੈ। ਹੁਣ ਜਿਹੜਾ ਹੈਗਾ ਅਕਾਲੀ ਦਲ ਦੀ ਕਮੇਟੀ ਉਹਨਾਂ ਨੂੰ ਜਾ ਕੇ ਮਿਲਦੀ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਜਿਹੜੇ ਮਜੀਠੀਆ ਸਾਹਿਬ, ਮਜੀਠੀਆ ਜਿਹੜੇ ਬਿਕਰਮ ਮਜੀਠੀਆ, ਉਹ ਜਾ ਕੇ ਉਹਨਾਂ ਨਾਲ ਮੁਲਾਕਾਤ ਕਰਦੇ ਆ। ਹੋਰ ਵੱਖ-ਵੱਖ ਪੰਥਕ ਧਿਰਾਂ ਦੇ ਆਗੂ ਰਸਮੀ ਜਾਂ ਗੈਰ ਰਸਮੀ ਤੌਰ ਤੇ ਮੁਲਾਕਾਤ ਕਰਦੇ ਆ। ਪਰ ਅਜੇ ਤੱਕ ਧਾਮੀ ਸਾਹਿਬ ਨੇ ਵੀ ਆਪਣਾ ਅਸਤੀਫਾ ਵਾਪਸ ਨਹੀਂ ਲਿਆ। ਪਰ ਇਹਦੇ ਨਾਲ ਹੀ ਵੱਡਾ ਸਵਾਲ ਇਹ ਵੀ ਖੜਾ ਹੈ ਕਿ ਸਿੰਘ ਸਾਹਿਬ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਧਾਮੀ ਸਾਹਿਬ, ਤੁਸੀਂ ਇਹ ਵੀ ਤੁਹਾਡੀ ਨੈਤਿਕਤਾ ਦਾ ਕੰਮ ਹੈ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੇ ਸੱਤ ਮੈਂਬਰੀ ਕਮੇਟੀ ਦੇ ਤੌਰ ਤੇ ਆ ਕੇ ਜ਼ਿੰਮੇਵਾਰੀ ਸੰਭਾਲੋ।
ਜੀ ਜੀ ਜੀ।
ਹੁਣ ਧਾਮੀ ਸਾਹਿਬ ਨੇ ਨਾ ਤਾਂ ਇਹ ਇਨਕਾਰ ਕੀਤਾ ਹੈ ਕਿ ਮੈਂ ਅਕਾਲ ਤਖਤ ਦਾ ਜਿਹੜਾ ਜਥੇਦਾਰ ਦਾ ਬਿਆਨ ਹੈ ਉਹਦੇ ਤੋਂ ਆਕੀ ਹਾਂ, ਬਾਗੀ ਹਾਂ, ਪਰ ਨਾ ਹੀ ਉਹਨਾਂ ਨੇ ਪ੍ਰਵਾਨ ਕੀਤਾ ਇਸ ਗੱਲ ਨੂੰ।
ਜੀ
ਸੋ ਇਸ ਮਾਮਲੇ 'ਚ ਬਹੁਤ ਵੱਡਾ ਇੱਕ ਘਮਸਾਨ ਪਿਆ ਵਾ। ਧਾਮੀ ਸਾਹਿਬ ਆਪਣੀ ਜਗ੍ਹਾ ਤੇ ਘਰ ਬੈਠੇ ਹੈ, ਅਕਾਲ ਤਖਤ ਦੇ ਜਥੇਦਾਰ ਕਦੇ ਕਦਾਈ ਬਿਆਨ ਦਿੰਦੇ ਆ, ਉਸ ਤੋਂ ਬਾਅਦ ਫੇਰ ਨਵਾਂ ਕੋਈ ਨਾ ਕੋਈ ਵਿਵਾਦ ਛਿੜ ਜਾਂਦਾ ਹੈ।
ਜੀ।
ਆਉਣ ਵਾਲੇ ਦਿਨਾਂ 'ਚ ਪ੍ਰਸਥਿਤੀਆਂ ਕਿਸ ਕਦਰ ਬਦਲਣਗੀਆਂ, ਕਿਹੋ ਜਿਹੇ ਹਾਲਾਤ ਬਣਨਗੇ, ਇਹ ਹੁਣ ਨਿਰਭਰ ਕਰੇਗਾ ਇਸ ਗੱਲ ਤੇ ਜਾਂ ਤਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ, ਉਹ ਸਪਸ਼ਟ ਤੌਰ ਤੇ ਸੰਗਤਾਂ ਨੂੰ ਸੰਬੋਧਨ ਕਰਨ ਤੇ ਦੱਸਣ ਕਿ ਉਹ ਕੀ ਚਾਹੁੰਦੇ ਆ, ਕੀ ਨਹੀਂ, ਜਾਂ ਕਿਹੜੀ ਧਿਰ ਉਹਨਾਂ ਦੀ ਗੱਲ ਮੰਨ ਰਹੀ ਹੈ, ਕਿਹੜੀ ਗੱਲ ਨਹੀਂ ਮੰਨ ਰਹੀ।
ਜੀ
ਦੂਜਾ ਵੱਡਾ ਸਵਾਲ ਹੈ ਧਾਮੀ ਸਾਹਿਬ ਦਾ, ਕੀ ਧਾਮੀ ਸਾਹਿਬ ਹੁਣ ਇਹਨਾਂ ਅਹੁਦਿਆਂ ਨੂੰ ਆ ਕੇ ਸੰਭਾਲਣਗੇ?
ਜੀ
ਇਹਦਾ ਜਵਾਬ ਵੀ ਧਾਮੀ ਸਾਹਿਬ ਹੀ ਦੇ ਸਕਦੇ ਆ। ਜੀ
ਜੀ। ਸੋ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।